ਆਹ ਇੱਥੋਂ ਦਾ ਇੱਕ ਹੋਰ ਬਹੁਤ ਸੋਹਣਾ ਵਿਊ,
ਜ਼ਿਆਦਾ ਸਾਫ਼ ਆ, ਬਰਫ਼ ਥੋੜੀ
ਬਹੁਤ ਵੱਡਾ ਵਾ। ਥੱਲਿਓਂ ਗੰਡੋਲੇ ਚੱਲਦੇ ਆ, ਉੱਪਰ ਜਾਂਦੇ ਆ, ਉੱਪਰੋਂ ਲੈ ਕੇ ਵਾਪਸ ਬਰਫ਼ ਗੋਲੇ ਗਾਲੇ ਮਾਰ ਕੇ ਥੱਲੇ ਆ ਜਾਂਦੇ ਆ ਤੇ ਹੋਰ ਕੁਛ ਨਹੀਂ ਵੇਖਦੇ ਬਸ। ਆਹ ਇਹਨਾਂ ਨੇ ਤੀਰ ਲਾਏ ਆ ਬਈ ਥਾਂ ਥਾਂ ਤੇ ਉੱਚੇ ਕਰਕੇ ਵੀ ਸਨੋ ਪਵੇ ਤੇ ਤਾਂ ਵੀ ਦਿਸੀ ਜਾਣ। ਆਹ ਤੁਸੀਂ ਵੇਖ ਸਕਦੇ ਆ ਮਗਰ Lower Tama Lake. ਅਜੇ ਤੱਕ ਇੰਨਾ ਜ਼ਿਆਦਾ ਸੋਹਣਾ ਟਰੈਕ, ਅੱਜ ਤੱਕ ਦਾ ਸਾਰਿਆਂ ਨਾਲੋਂ ਸੋਹਣਾ ਟਰੈਕ ਮੇਰੇ ਹਿਸਾਬ ਨਾਲ ਮੈਨੂੰ ਲੱਗਾ। ਉਹ ਲੋਅਰ ਤਾਮਾ, ਉੱਪਰ ਚੱਲ ਕੇ ਵੇਖਦੇ ਆ ਅੱਪਰ ਤਾਮਾ। ਲੋਅਰ ਤੇ ਇੱਧਰ ਅੱਪਰ, ਪਰ ਇਹ ਉੱਪਰ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਆਪਾਂ ਟਰੈਕ ਕਰਾਂਗੇ ਦੋ ਜਵਾਲਾਮੁਖੀਆਂ ਦੇ ਵਿੱਚ ਦੀ, ਜਿਹੜੇ ਨਾਰਥ ਆਈਲੈਂਡ ਦੇ ਸਾਰਿਆਂ ਨਾਲੋਂ ਵੱਡੇ ਆ, ਦੋ ਸਾਰਿਆਂ ਨਾਲੋਂ ਵੱਡੇ, ਉਹਨਾਂ ਦੇ ਵਿੱਚ ਦੀ ਚੱਲਾਂਗੇ। ਤੇ ਪਹਿਲਾਂ ਤੁਸੀਂ ਵਿਊ ਚੈੱਕ ਕਰੋ, ਇੱਥੋਂ ਤੁਹਾਨੂੰ ਵਿਊ ਵਿਖਾਉਂਦੇ ਆ। ਧੁੱਪ ਲੱਗੀ ਆ, ਸਵੇਰੇ ਥੋੜੀ ਜਿਹੀ ਬੱਦਲਵਾਈ ਸੀ। ਆਹ ਜਿਹੜਾ ਹੈਗਾ ਇਹ ਮਾਊਂਟ ਨਗਾਰੋਹੀ, ਜਿਹੜਾ ਆਹ ਸਾਹਮਣੇ ਕੈਮਰੇ 'ਚ, ਇਹ ਨਾਰਥ ਆਈਲੈਂਡ ਦਾ ਦੂਜੇ ਨੰਬਰ ਦਾ ਸਾਰਿਆਂ ਨਾਲੋਂ ਉੱਚਾ ਪਹਾੜ ਹੈ ਤੇ ਨਾਲ ਜਵਾਲਾਮੁਖੀ ਆ, ਵਲਕੈਨੋ। ਤੇ ਜਿਹੜਾ ਹੈਗਾ ਇੱਧਰ ਆਹ, ਇਹ ਹੈਗਾ ਮਾਊਂਟ ਰਪੇਹੂ ਤੇ ਇਹ ਹੈਗਾ ਨਾਰਥ ਆਈਲੈਂਡ ਦਾ ਸਾਰਿਆਂ ਨਾਲੋਂ ਵੱਡਾ ਪਹਾੜ, ਮਾਊਂਟੇਨ ਤੇ ਵਲਕੈਨੋ। ਇਹ ਜਵਾਲਾਮੁਖੀ ਆ ਦੋਵੇਂ ਤੇ ਇਹਦੇ ਵਿੱਚ ਦੀ ਆਪਾਂ ਜਾਵਾਂਗੇ Upper Tama Lake ਤੇ Lower Tama Lake ਵਾਲਾ ਟਰੈਕ। ਬਹੁਤ ਸੋਹਣਾ ਟਰੈਕ ਆ, ਵਿਊ ਬਹੁਤ ਸੋਹਣਾ ਹੋਣ ਵਾਲਾ ਵਾ ਤੇ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ ਤੇ ਵੀਡੀਓ ਨਾਲ ਜੁੜੇ ਰਹੋ। ਇੱਧਰ ਆਹ ਮਾਊਂਟ ਰਪੇਹੂ ਤੇ ਆਹ ਆ ਗਿਆ ਮਾਊਂਟ ਨਗਾਰੋਹੀ। ਤੇ ਤੀਜਾ ਜਿਹੜਾ ਸਾਰਿਆਂ ਨਾਲੋਂ ਉੱਚਾ ਮਾਊਂਟੇਨ ਹੈ ਤੇ ਜਵਾਲਾਮੁਖੀ, ਉਹ ਮਾਊਂਟ ਤਾਰਾਨਾਕੀ, ਉਹਦੀ ਵੀਡੀਓ ਆਪਾਂ ਪਹਿਲਾਂ ਪਾਤੀ ਹੈ, ਉਹ ਤੁਸੀਂ ਵੇਖ ਸਕਦੇ ਜਾ ਕੇ। ਤੇ ਹੁਣ ਚੱਲਦੇ ਆਪਾਂ ਅੱਪਰ ਤਾਮਾ ਤੇ Lower Tama Lake ਦਾ ਟਰੈਕ ਕਰਨ, ਇਹਨਾਂ ਦੋਵਾਂ ਜਵਾਲਾਮੁਖੀਆਂ ਦੇ ਵਿੱਚ ਦੀ, ਜਿਹੜੇ ਨਾਰਥ ਆਈਲੈਂਡ ਦੇ ਸਾਰਿਆਂ ਨਾਲੋਂ ਵੱਡੇ ਆ ਇਹ। ਆਹ ਪਹਿਲੇ ਨੰਬਰ ਤੇ, ਆਹ ਦੂਜੇ ਤੇ। ਹਾਂਜੀ, ਆਹ ਆ ਗਏ ਆਪਾਂ ਕਾਰ ਪਾਰਕ 'ਚ, ਪਰ ਕਾਰ ਪਾਰਕ ਫੁੱਲ ਹੈ ਤੇ ਟਾਈਮ ਲਾ ਕੇ ਇੱਥੇ ਉਡੀਕਿਆ ਤੇ ਫੇਰ ਮਿਲੀ ਕਾਰ ਪਾਰਕ। ਤੇ ਹੁਣ ਚੱਲਦੇ ਆਪਾਂ ਕਰਤੇ ਸ਼ੁਰੂ। ਆ ਗਏ ਇੱਥੇ ਕਾਰ ਪਾਰਕ ਦੇ ਵਿੱਚ ਲੱਗਾ ਮੈਪ। ਆਪਾਂ ਖੜੇ ਆ ਇੱਥੇ, you are here. ਤੇ ਆ ਆ ਗਿਆ ਮਾਊਂਟ ਨਗਾਰੋਹੀ ਤੇ ਆਪਾਂ ਜਾਣਾ Upper Tama Lake ਤੇ Lower Tama ਵੱਲ ਨੂੰ। ਚੱਲਦੇ ਆ ਅੱਗੇ। ਇਹ ਜਿਹੜਾ ਸਾਹਮਣੇ ਤੁਸੀਂ ਜਵਾਲਾਮੁਖੀ ਵੇਖ ਰਹੇ ਆ, ਵਲਕੈਨੋ, ਇਹ ਦੂਜੇ ਨੰਬਰ ਦਾ ਸਾਰਿਆਂ ਨਾਲੋਂ ਵੱਡਾ ਨਿਊਜ਼ੀਲੈਂਡ ਦੇ ਨਾਰਥ ਆਈਲੈਂਡ ਦਾ। ਤੇ ਪਿਛਲੇ ਸਾਲ ਇਹ ਤੋਂ ਇੱਕ ਕੁੜੀ ਕਲਾਈਂਬ ਕਰਦੀ ਸੀ ਇਹਨੂੰ ਤੇ ਉੱਤੋਂ ਡਿੱਗ ਪਈ ਤੇ ਚੜ੍ਹਾਈ ਕਰ ਗਈ ਵਿਚਾਰੀ।
ਬਹੁਤ ਖਬਰਾਂ ਆਉਂਦੀਆਂ ਰਹੀਆਂ ਕਈ ਦਿਨ ਵੀ ਸੇਫਟੀ ਬਾਰੇ ਤੇ ਕੀ ਕਾਰਨ ਬਣਿਆ, ਉਹ ਦੱਸਿਆ। ਇਹ ਹੈ ਮਾਊਂਟ ਨਗਾਰੋਹੀ। ਇਹਨਾਂ ਦੋਵਾਂ ਦੇ ਵਿਚਾਲੇ ਵਿਚਾਲੇ ਹੀ ਚੱਲਦੇ ਆ ਤੁਸੀਂ ਜਦੋਂ ਚੱਲਦੇ ਆ ਨਾ, ਇੱਧਰਲੇ ਪਾਸੇ ਦੂਜਾ ਆ ਗਿਆ ਮਾਊਂਟ ਰਪੇਹੂ ਤੇ ਇੱਧਰ ਆ ਜਿਹੜਾ ਤੁਹਾਨੂੰ ਹੁਣ ਵਿਖਾਇਆ, ਉਹ ਮਾੜੀ ਚੌਂਜੀ ਦਿਖਦੀ ਆ ਮਾਊਂਟ ਨਗਾਰੋਹੀ। ਧੁੱਪ ਲੱਗੀ ਹੋਵੇ ਤੇ ਮੌਸਮ ਸਾਫ਼, ਸ਼ਾਨਦਾਰ ਵਿਊ ਹੈ। ਕਿਆ ਬਾਤ, ਬਹੁਤ ਜ਼ਿਆਦਾ ਸੋਹਣਾ। ਇਹ ਬਹੁਤ ਵਧੀਆ ਫੈਸਲਾ ਲਿਆ ਜਿਹੜਾ ਆਹ ਵਾਲਾ ਨਾ ਅੱਪਰ ਤਾਮਾ ਤੇ Lower Tama, ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਮੌਸਮ ਸਾਫ਼ ਹੈ ਤੇ ਜੀ ਕਰਦਾ ਇੱਥੇ ਬੰਦਾ ਖੜ੍ਹ ਕੇ ਵੇਖੀ ਜਾਵੇ ਬਸ। ਆਹ ਇੱਥੋਂ ਦਾ ਨਜ਼ਾਰਾ, ਕਿਆ ਬਾਤ ਹੈ, ਬਹੁਤ ਜ਼ਿਆਦਾ ਸੋਹਣਾ। ਉਹ ਉੱਧਰ ਉਹ ਹੋਟਲ ਜਿਹਾ Whakapapa Village। ਇਹ ਜਦੋਂ ਤਾਮਾ ਲੇਕ ਦਾ ਤੁਸੀਂ ਸਰਚ ਮਾਰੋਗੇ, ਅੱਪਰ ਤਾਮਾ ਤੇ Lower Tama, ਇਹਦਾ ਤਾਮਾ ਦਾ ਮਤਲਬ ਹੈਗਾ ਵਾ, ਮਾਓਰੀ ਭਾਸ਼ਾ ਦਾ ਇਹ ਸ਼ਬਦ ਆ, ਤਾਮਾ ਦਾ ਮਤਲਬ ਆਈ ਤੇ ਜਾਂ ਸੋਰਸ, ਤੇ ਸਾਧਨ। ਤੇ ਇਹ ਬਣੀਆਂ ਹੈਗੀਆਂ ਵਾ ਵੋਲਕੈਨਿਕ ਐਕਟੀਵਿਟੀ ਨਾਲ, ਵੀ ਜਦੋਂ ਜਵਾਲਾਮੁਖੀ ਫੁੱਟਿਆ, ਉੱਥੇ ਕ੍ਰੇਟਰ ਜੋ ਲਾਵਾ ਉੱਥੇ ਆ ਗਿਆ ਤੇ ਉਹਦੇ ਨਾਲ ਪਾਣੀ ਜੋ ਸਿਸਟਮ ਬਣਿਆ, ਉਹਦੀ ਐਕਟੀਵਿਟੀ ਨਾਲ ਬਣਿਆ ਹੈ। ਆਹ ਇੱਥੋਂ ਦਾ ਇੱਕ ਹੋਰ ਬਹੁਤ ਸੋਹਣਾ ਵਿਊ, ਇੱਕ ਤਾਰਾਨਾਕੀ ਫਾਲਸ ਆਉਂਦਾ, ਮੈਨੂੰ ਲੱਗਦਾ ਸ਼ਾਇਦ ਇਹੀ ਆ। ਤੇ ਨੇੜੇ ਚੱਲ ਕੇ ਵੇਖਦੇ ਹਾਂ ਆਪਾਂ ਕੀ ਸਿਸਟਮ ਹੈ। ਬਹੁਤ ਸੋਹਣਾ ਵਿਊ ਹੈ ਇੱਕ। ਇਹ ਸ਼ਾਇਦ ਕੈਮਰੇ 'ਚ ਵੀ ਦਿਖਦਾ ਹੋਊਗਾ, ਪਾਣੀ ਇੰਨਾ ਜ਼ਿਆਦਾ ਸਾਫ਼ ਆ, ਬਰਫ਼ ਥੋੜ੍ਹੀ ਪਈ ਕਰਕੇ ਵਗਦਾ ਨਹੀਂ ਬਾਹਲਾ, ਕਿਉਂਕਿ ਉੱਪਰੋਂ ਬਰਫ਼ ਖੁਰਦੀ ਆ, ਫੇਰ ਇਹ ਚੱਲਦਾ। ਸਿਆਲਾਂ 'ਚ ਪੂਰਾ ਤੇਜ਼ ਹੁੰਦਾ ਵਾ। ਇਹ ਹੈ ਤਾਰਾਨਾਕੀ ਫਾਲਸ ਉੱਪਰੋਂ, ਤੇ ਉਹ ਉੱਧਰਲੇ ਪਾਸੇ ਜਾ ਕੇ ਝਰਨਾ ਥੱਲੇ ਡਿੱਗਦਾ। ਇਹ ਇੱਕ ਉੱਪਰ ਦਾ ਵਿਊ ਤੇ ਉਹ ਉੱਧਰੋਂ ਥੱਲਿਓਂ ਵੀ ਦਿਖਦਾ। ਇਹ ਥੱਲਿਓਂ ਵੇਖਦੇ ਹਾਂ ਆਪਾਂ ਚੱਲ ਕੇ ਤਾਰਾਨਾਕੀ ਫਾਲਸ। ਤੇ ਇਹ ਲਾਵੇ ਨਾਲ ਬਣੇ ਪੱਥਰ, ਜਵਾਲਾਮੁਖੀ ਜੋ ਫੁੱਟਿਆ, ਉੱਥੇ ਟੇਬਲ ਵੀ ਆ ਬਹਿਣ ਨੂੰ, ਵੇਖਦੇ ਚੱਲਦੇ ਥੱਲੇ। ਤੇ ਇੱਧਰ ਮਾਊਂਟ ਨਗਾਰੋਹੀ ਆਪਣੇ ਨਾਲ ਨਾਲ ਸਫ਼ਰ ਕਰਦਾ। ਧੁੱਪ ਲੱਗੀ ਹੈ, ਬਹੁਤ ਸਾਫ਼ ਪਾਣੀ। ਤੇ ਇੱਧਰਲੇ ਪਾਸੇ ਮਾਊਂਟ ਰਪੇਹੂ, ਨਾਰਥ ਆਈਲੈਂਡ ਦਾ ਸਾਰਿਆਂ ਨਾਲੋਂ ਵੱਡਾ ਮਾਊਂਟੇਨ ਤੇ ਵਲਕੈਨੋ। ਪਿੱਛੇ ਆਪਾਂ ਤਾਮਾ ਦੀ ਗੱਲ ਕਰਦੇ ਸੀਗੇ। ਤਾਮਾ ਜਿਹੜੀ ਲੇਕ ਆ, ਉਹਦਾ ਮਤਲਬ ਸੋਰਸ, ਵੀ ਪਾਣੀ ਦਾ ਸਾਧਨ ਬਣ ਗਿਆ, ਉਹਦੇ ਕਰਕੇ ਉਹਨੂੰ ਸੋਰਸ ਵੀ ਕਹਿਣ ਲੱਗ ਗਏ। ਤੇ ਆਈ ਤਾਂ ਕਹਿੰਦੇ ਵੀ ਦੋਵਾਂ ਜਵਾਲਾਮੁਖੀਆਂ ਦੇ ਵਿਚਾਲੇ ਆ, ਮਾਊਂਟ ਰਪੇਹੂ ਤੇ ਨਗਾਰੋਹੀ। ਆ ਹੁਣ ਸਿਆਲਾਂ ਦਾ ਟਾਈਮ ਸ਼ੁਰੂ ਹੋ ਜਾਣਾ, ਠੰਡ ਹੋ ਜਾਣੀ ਆ ਤੇ ਇੱਥੇ ਬਰਫ਼ ਪੈਣ ਲੱਗ ਜਾਣੀ ਆ। ਤੇ ਆਪਣੇ 95%, 100 ਨਹੀਂ ਕਹਿੰਦੇ, 95। ਉਹ ਸਾਹਮਣੇ ਤੁਹਾਨੂੰ ਦਿਖਦਾ ਹੋਣਾ ਇੱਕ ਕਾਲਾ ਜਿਹਾ ਹੱਟ ਇੱਥੇ ਕਿਤੇ, ਬਹੁਤ ਵੱਡਾ ਵਾ। ਥੱਲਿਓਂ ਗੰਡੋਲੇ ਜਿਹੇ ਚੱਲਦੇ ਆ, ਉੱਪਰ ਜਾਂਦੇ ਆ, ਉੱਪਰੋਂ ਲੈ ਕੇ ਵਾਪਸ ਬਰਫ਼ ਗੋਲੇ ਗਾਲੇ ਮਾਰ ਕੇ ਥੱਲੇ ਆ ਜਾਂਦੇ ਆ ਤੇ ਹੋਰ ਕੁਛ ਨਹੀਂ ਵੇਖਦੇ ਬਸ।
ਇਹਦੇ ਕਹਿਣ ਦਾ ਇੰਨਾ ਹੀ ਮਤਲਬ ਹੈ ਕਿ ਕੁਦਰਤ ਬਹੁਤ ਸੋਹਣੀ ਆ, ਥੋੜਾ ਬਹੁਤਾ ਆਓ। ਜਿਹੜਾ ਚਲੋ ਬਜ਼ੁਰਗ ਆ ਜਾਂ ਨਹੀਂ ਤੁਰ ਫਿਰ ਜ਼ਿਆਦਾ ਹੁੰਦਾ, ਉਹਦਾ ਮੰਨ ਸਕਦੇ ਆਪਾਂ। ਤੇ ਜਿਹੜਾ ਠੀਕ ਆ ਜਵਾਨ ਜਹਾਨ ਆ, ਉਹਦਾ ਮਾੜਾ ਮੋਟਾ ਗੇੜਾ ਕੱਢੋ ਬਾਈ, ਵੇਖੋ ਕੁਦਰਤ ਨੂੰ, ਬਹੁਤ ਸੋਹਣੀ ਆ। ਅਪ੍ਰੈਲ ਦਾ ਮਹੀਨਾ, ਠੰਡ ਸ਼ੁਰੂ ਹੋਣ ਵਾਲੀ ਆ, ਮਤਲਬ ਹੁਣ ਇੱਥੇ ਠੰਡ ਹੀ ਆ ਤੇ ਧੁੱਪ ਲੱਗੀ ਆ, ਮੌਸਮ ਬਹੁਤ ਸੋਹਣਾ। ਇੱਧਰ ਆ ਮਾਊਂਟ ਨਗਾਰੋਹੀ ਤੇ ਮਾਊਂਟ ਰਪੇਹੂ, ਜਿੱਥੇ ਆਪਣਾ ਸਾਰਾ ਜਹਾਨ ਬਰਫ਼ ਦੇ ਗੋਲੇ ਮਾਰ ਕੇ ਆਇਆ। ਜਿਹੜੇ ਵੀ ਇੱਥੇ ਰਹੇ ਆ, ਕੋਈ ਹੋ ਨਹੀਂ ਸਕਦਾ ਇਦਾਂ ਦਾ ਕੋਈ ਨਾ ਆਇਆ ਹੋਵੇ, ਟਾਵਾਂ ਟੱਲਾ ਹੀ ਹੋਊਗਾ ਕੋਈ। ਆ ਇਹਨਾਂ ਨੇ ਤੀਰ ਲਾਏ ਆ ਬਈ ਥਾਂ ਥਾਂ ਤੇ ਉੱਚੇ ਕਰਕੇ, ਵੀ ਸਨੋ ਪਵੇ ਤੇ ਤਾਂ ਵੀ ਦਿਸੀ ਜਾਣ, ਵੀ ਇਹ ਦਿਸਦੇ ਰਹਿਣ ਤੇ ਬੰਦਾ ਟਰੈਕ ਤੇ ਬਣਿਆ ਰਵੇ। ਬਹੁਤ ਸੋਹਣਾ ਇਹਨਾਂ ਨੇ ਆ ਸਿਸਟਮ ਬਣਾਇਆ ਇੱਥੇ ਆ, ਫਿਰ ਉਹ ਅੱਗੇ ਕਿੰਨੇ ਆਉਂਦੇ ਆ, ਬਹੁਤ ਵਧੀਆ ਤਿਆਰ ਕੀਤਾ ਵਾ। ਚੱਲਦੇ ਆ ਅੱਗੇ, Lower Tama, Upper Tama. ਤੁਹਾਨੂੰ ਦੋ ਨਹੀਂ, ਤਿੰਨ ਜਵਾਲਾਮੁਖੀਆਂ ਦੇ ਦਰਸ਼ਨ ਕਰਾਉਣੇ ਇੱਥੋਂ। ਤਿੰਨ ਵਲਕੈਨੋ ਜਿਹੜੇ ਨਾਰਥ ਆਈਲੈਂਡ ਦੇ ਸਾਰਿਆਂ ਨਾਲੋਂ ਵੱਡੇ। ਇੱਕ ਆਹ ਦਿਖਦਾ ਮਾਊਂਟ ਨਗਾਰੋਹੀ, ਆਹ ਸਾਰਿਆਂ ਨਾਲੋਂ ਵੱਡਾ ਨਾਰਥ ਆਈਲੈਂਡ ਦਾ ਮਾਊਂਟ ਰਪੇਹੂ, 2797 ਮੀਟਰ, 2800। ਤੇ ਉਹ ਉਧਰ ਸਾਹਮਣੇ ਪਿੱਛੇ ਦਿਖਦਾ ਉਰਲੇ ਜੇ, ਉਹ ਵੇ ਕੈਮਰੇ 'ਚ ਆਉਂਦਾ ਹੋਊਗਾ, ਇੱਕ ਤਾਂ ਆਹ ਪਹਾੜੀ ਹੈ ਤੇ ਪਿਛਲੇ ਪਾਸੇ ਉਹ ਹੈਗਾ ਮਾਊਂਟ ਤਾਰਾਨਾਕੀ। ਉਹ ਵੀ ਆਪਾਂ ਪਰਸੋਂ ਚੌਥੇ ਗਏ ਸੀਗੇ, ਵੀਡੀਓ ਪਾਈ ਹੋਊਗੀ। ਉਹ ਤੇ ਤਿੰਨਾਂ ਤੇ ਆ ਗਏ ਆ, ਮਤਲਬ ਉਹਦੇ ਉੱਪਰ ਜਾ ਕੇ ਆਏ ਆ ਤੇ ਇਹਨਾਂ ਦੇ ਵਿੱਚ ਦੀ ਆ ਮਾਊਂਟ ਤਾਰਾਨਾਕੀ ਇੱਥੇ ਆਵੇ। ਤੇ ਆ ਇੱਥੋਂ ਦਾ ਵਿਊ ਹੈ ਮਾਊਂਟ ਰਪੇਹੂ ਤੇ ਇੱਧਰ ਮਾਊਂਟ ਨਗਾਰੋਹੀ ਤੇ ਭੱਜਦੇ ਜਵਾਨ। ਆ ਥੋੜਾ ਜਿਹਾ ਹੋਰ ਉੱਪਰ ਆ ਗਏ ਆ ਤੇ ਇੱਥੋਂ ਜਮਾਂ ਸਾਫ਼ ਦਿਖਦੇ, ਤੁਹਾਨੂੰ ਸਾਰੇ ਵਿਖਾਉਂਦੇ ਆ ਦੁਬਾਰਾ ਫੇਰ। ਬਹੁਤ ਆਨੰਦ ਬੱਝ ਰਿਹਾ, ਇੰਨਾ ਸੋਹਣਾ ਮੌਸਮ, ਰੱਬ ਨੇ ਵੀ ਕੋਈ ਕੰਜੂਸੀ ਨਹੀਂ ਕੀਤੀ ਮੌਸਮ 'ਚ। ਮਾਊਂਟ ਰਪੇਹੂ, ਨਗਾਰੋਹੀ ਤੇ ਉਹ ਆ ਗਿਆ ਮਾਊਂਟ ਤਾਰਾਨਾਕੀ, ਨਿਊ ਪਲਾਈਮਾਊਥ। ਬਹੁਤ ਜ਼ਿਆਦਾ ਸੋਹਣਾ ਵਿਊ ਹੈ, ਬਹੁਤ ਸੋਹਣਾ। ਆਹ ਟਰੈਕ ਤੇ ਇਹਨਾਂ ਨੇ ਆ ਤੀਰ ਲਾਏ ਵੇ ਇੱਥੇ, ਮਤਲਬ ਕੋਈ ਭਟਕ ਨਾ ਜਾਵੇ, ਸਨੋ ਪੈਂਦੀ ਜਦੋਂ, ਤੁਸੀਂ ਸਨੋ 'ਚ ਵੀ ਕਰ ਸਕਦੇ, ਬਹੁਤ ਸੋਹਣਾ ਵਾ। ਤੇ ਚੱਲਦੇ ਆ ਅੱਗੇ। ਕਿਆ ਬਾਤ ਹੈ, ਇੱਕ ਵਾਰੀ ਵਿਊ ਚੈੱਕ ਕਰੋ ਇੱਥੋਂ। ਇਹ ਆ ਸਾਹਮਣੇ ਮਾਊਂਟ ਨਗਾਰੋਹੀ, ਬਹੁਤ ਸੋਹਣਾ। ਗੱਲਬਾਤ ਪੂਰੀ ਹੈ, ਕੁਦਰਤ ਨੇ ਬਣਾਈ, ਧੁੱਪ ਲੱਗੀ ਹੈ, ਮੌਸਮ ਪੂਰਾ ਸਾਫ਼ ਹੈ। ਚੱਲਦੇ ਆ ਅੱਗੇ Upper Tama Lake, Lower Tama Track ਵੱਲ।
ਬਾਕੀ ਟਰੈਕਿੰਗ 'ਚ ਖਾਸ ਕਰਕੇ ਨਾ ਕਿਸੇ ਨਾਲ ਕੰਪੈਰੀਜ਼ਨ ਕਰਨਾ ਨਹੀਂ ਚਾਹੀਦਾ, ਵੀ ਤੁਲਨਾ ਨਹੀਂ ਕਰਨੀ ਜੇ ਕਿਹੜਾ ਅੱਗੇ ਲੰਘ ਗਿਆ ਤੇ ਕਿਹੜਾ ਪਿੱਛੇ ਰਹਿ ਗਿਆ, ਕਿਹਨੂੰ ਆਪਾਂ ਪਾਸ ਕਰਤਾ, ਕਿਉਂਕਿ ਇੱਥੇ ਦੁਨੀਆ ਪਰੇ ਤੋਂ ਪਰੇ ਪਈ ਹੈ, ਪਰੇ ਤੋਂ ਪਰੇ। ਹੁਣ ਜਿਹੜੇ ਸ਼ੇਰਪਾ ਵਾ, ਜਿਹੜੇ ਆਪਣੇ ਨੇਪਾਲ ਦੇ ਆ, ਉਹ ਚੱਪਲਾਂ 'ਚ ਹੀ ਪਤੰਦਰ ਤਾਂਹ ਚੜ੍ਹੇ ਫਿਰਦੇ ਆ। ਇਹ ਤਾਂ ਪ੍ਰੈਕਟਿਸ ਆ, practice makes man perfect. ਇਹ ਕਰਕੇ ਵੀ ਆਦਾ slow and steady wins the race. ਜਿੰਨੀ ਹੌਲੀ ਚੱਲੋਗੇ, ਟਾਈਮ ਨਾਲ ਸ਼ੁਰੂ ਕਰੋਗੇ ਟਰੈਕ, ਉਨਾ ਹੀ ਵਧੀਆ ਤੇ ਉਨਾ ਹੀ ਤੁਸੀਂ ਕੁਦਰਤ ਦਾ ਆਨੰਦ ਮਾਣੋਗੇ। ਹੁਣ ਅੱਧੀ ਦੁਪਹਿਰ 12, 1 ਵਜੇ, 2 ਵਜੇ ਤੁਸੀਂ ਸ਼ੁਰੂ ਕਰੋਗੇ, ਇੱਕ ਤਾਂ ਫਿਰ ਵਾਪਸ ਮੁੜਨ ਦਾ ਕਾਹਲੀ ਰਹਿੰਦੀ ਆ ਤੇ ਦੂਜੀ ਸੱਟ ਫੇਟ ਲੱਗਣ ਦਾ ਖਤਰਾ ਰਹਿੰਦਾ ਫਿਰ ਜੋ ਕਾਹਲੀ ਕਰਦੇ। ਇਸ ਕਰਕੇ slow and steady wins the race. Race ਤਾਂ ਕੋਈ ਲੱਗੇ ਨਹੀਂ, ਪਰ ਰੇਸ ਲਾਉਣੀ ਵੀ ਨਹੀਂ ਚਾਹੀਦੀ। ਸਲੋਲੀ ਸਲੋਲੀ, ਹੌਲੀ ਹੌਲੀ ਆਪਣਾ ਜਿਹੜਾ ਮੁੱਦਾ ਰੱਖਿਆ ਵਾ ਉਹਦੇ ਵੱਲ ਤੁਰੇ ਜਾਓ। ਤੇ ਆਹ ਇੱਥੋਂ ਦਾ ਇੱਕ ਹੋਰ ਵਿਊ, ਸਿੱਧਾ ਹੀ ਆ, ਜਮਾਂ ਸਿੱਧੀ ਖੜ੍ਹਵੀਂ ਆ ਮਾਊਂਟ ਨਗਾਰੋਹੀ, ਜਮਾਂ ਐ ਸਿੱਧਾ ਐ ਆ। ਤੇ ਬੀਬੀ ਵਿਚਾਰੀ ਪਿਛਲੇ ਸਾਲ ਦੀ ਖਬਰ, ਬੜਾ ਮਾੜਾ ਹੋਇਆ ਜਦੋਂ ਸੁਣੀ, ਉਹ ਸਿੱਧਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਚੜ੍ਹਦੀ ਹੋਊ, ਉਹਨੂੰ ਵੀ ਕਲਾਈਂਬ ਕਰਦੇ ਆ ਤੇ ਡਿੱਗ ਗਈ ਜਾਂ ਹੱਥ ਸਲਿੱਪ ਕਰ ਗਿਆ ਤੇ ਚੜ੍ਹਾਈ ਕਰ ਗਈ। ਇੱਥੋਂ ਜਾਣਾ ਆਪਾਂ ਪੱਥਰਾਂ ਦੇ ਪਰਲੇ ਪਾਸੇ, ਬੜੇ ਧਿਆਨ ਨਾਲ। ਹੁਣ ਤਾਂ ਜੇ ਪਾਣੀ ਹੈ ਨਹੀਂਗਾ, ਜਦੋਂ ਪਾਣੀ ਹੁੰਦਾ ਉਦੋਂ ਬਹੁਤ ਸਲੋਲੀ, ਡਿੱਗਣ ਦਾ ਖਤਰਾ। ਪ੍ਰੈਕਟਿਸ ਹੀ ਬਹੁਤ ਆ ਬਾਈ ਦੀ, ਭੱਜਿਆ ਜਾਂਦਾ ਕਾਰ ਵਾਂਗੂ। ਐਂ ਆ ਵੀ ਪ੍ਰੈਕਟਿਸ ਮੇਕਸ ਮੈਨ ਪਰਫੈਕਟ। ਆ ਇੱਥੋਂ ਦਾ ਵਿਊ, ਲੋਅਰ ਤਾਮਾ ਕੋਲੇ ਪਹੁੰਚਣ ਵਾਲੇ ਆਪਾਂ। ਆ ਗਏ ਆਪਾਂ Lower Tama Lake. ਇੱਥੇ ਇਹਨਾਂ ਨੇ ਇਤਿਹਾਸ ਲਿਖਿਆ, Tama Lakes, breaking through from lava to lake. ਇਹ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। 2,75,000 ਸਾਲ ਪਹਿਲਾਂ। ਕਿਆ ਬਾਤ ਹੈ। ਇਹ Lower Tama Lake, ਇਹ ਹੈ ਵਿਊ Lower Tama Lake. ਤੇ ਆਪਾਂ ਜਾਣਾ ਉਹਦੇ ਉੱਪਰ, ਅੱਪਰ ਤਾਮਾ। ਆ ਇੱਥੇ ਬੋਰਡ ਲਾਇਆ ਇਹਨਾਂ ਨੇ, 1.4 ਕਿਲੋਮੀਟਰ ਹੋਰ, 35 ਮਿੰਟ। Upper Tama Lake. Mount Taranaki ਦੀ ਯਾਦ ਆਊਗੀ ਇੱਥੇ ਤੇ ਚੜ੍ਹਦੇ ਨੂੰ। ਆ ਯਾਰ ਤੁਸੀਂ ਵੇਖ ਸਕਦੇ ਆ ਮਗਰ Lower Tama Lake. ਹਜੇ ਤੱਕ ਇੰਨਾ ਜ਼ਿਆਦਾ ਸੋਹਣਾ ਟਰੈਕ, ਅੱਜ ਤੱਕ ਦਾ ਸਾਰਿਆਂ ਨਾਲੋਂ ਸੋਹਣਾ ਟਰੈਕ ਮੇਰੇ ਹਿਸਾਬ ਨਾਲ ਮੈਨੂੰ ਲੱਗਾ, ਬਹੁਤ ਜ਼ਿਆਦਾ ਸੋਹਣਾ।
ਇਹ ਇੱਧਰ ਲੋਅਰ ਤਾਮਾ ਤੇ ਆ ਇਹਨਾਂ ਨੇ ਗੁੰਬਦ ਬਣਾਇਆ ਟਿਕਾ ਕੇ, ਜੋ ਵੀ ਹੈ ਮਾਨਤਾ ਦੇ ਯੋਗ ਹੈ। ਇੱਧਰ Lower Tama Lake, Mount Ruapehu ਤੇ 2,75,000 ਸਾਲ ਪਹਿਲਾਂ ਫੁੱਟਿਆ ਮਾਊਂਟ ਨਗਾਰੋਹੀ। ਇਹ ਉੱਥੋਂ ਪੜ੍ਹਿਆ ਕਿਉਂਕਿ ਊਂ ਤਾਂ ਰੇਂਜ ਨਹੀਂ ਸੀਗੀ ਸਰਚ ਮਾਰਨ ਨੂੰ। 2,75,000 ਸਾਲ ਪਹਿਲਾਂ ਇਹ ਲਾਵਾ ਨਿਕਲਿਆ ਤੇ ਉਦੋਂ ਇਹ ਲੇਕ ਬਣੀ ਹੈ। ਚੱਲਦੇ ਹਾਂ ਹੁਣ ਉੱਪਰ ਨੂੰ, ਤਾਂ 2 ਮਿੰਟ ਵਿਊ ਇੰਜੋਏ ਕਰਕੇ ਉੱਥੇ ਬਹਿੰਦੇ ਹਾਂ, ਫੇਰ ਚੱਲਦੇ ਹਾਂ ਉੱਪਰਲੇ ਪਾਸੇ। Upper Tama Lake, ਇਹ ਹੈ ਥੱਲੇ ਵਾਲੀ ਅੱਖ ਛੋਟੀ, ਤਾਮਾ ਨੀਵੀਂ, ਨੀਵਾਂ ਸਾਧਨ ਥੱਲੇ ਵਾਲਾ। ਇਹ ਇੱਧਰਲੇ ਪਾਸੇ ਇੱਕ ਹੋਰ ਵਿਊ Lower Tama Lake, ਤੇ ਇੱਧਰ ਵੀ ਇਹਨਾਂ ਨੇ ਆ ਬਣਾਇਆ ਸਿਸਟਮ, ਹੁਣ ਇਹਦੇ ਬਾਰੇ ਜਾਣਕਾਰੀ ਤਾਂ ਹੈ ਨਹੀਂ ਕੋਈ। ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ ਟਰੈਕ, ਵੈਲ ਮਾਰਕਡ ਇਹਨੂੰ ਕਹਿੰਦੇ ਆ, ਤੀਰ ਲਾਏ ਇਹਨਾਂ ਨੇ ਨਿਸ਼ਾਨ, ਬਹੁਤ ਸੋਹਣਾ। ਚੱਲਦੇ ਆ, ਉਹ ਉੱਪਰਲੇ ਪਾਸੇ ਜਾਣਾ ਆਪਾਂ। ਆ ਉੱਪਰੋਂ ਇੱਕ ਹੋਰ ਵਿਊ। ਆਪਾਂ ਹਜੇ ਜਾਣਾ ਉਹ ਉੱਥੇ, ਤਾਂ ਮਾਊਂਟ ਨਗਾਰੋਹੀ ਦੇ ਜਿਵੇਂ ਐਂ ਲੱਗਦਾ ਜਮਾਂ ਨੇੜੇ ਆ ਗਏ ਹੁੰਦੇ ਆ। ਤੇ ਆ ਉੱਪਰ ਇਹਨਾਂ ਨੇ ਇੱਕ ਇੱਥੇ ਬਣਾਇਆ ਇਹ ਗੁੰਬਦ ਜਿਹਾ ਤੇ ਇੱਕ ਇੱਧਰ ਬਣਿਆ। ਇਹਦਾ ਕਾਰਨ ਪਤਾ ਨਹੀਂ, ਜੇ ਤੁਹਾਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ ਮੇਰਾ ਵੀਰ। ਉਹ ਲੋਅਰ ਤਾਮਾ, ਉੱਪਰ ਚੱਲ ਕੇ ਵੇਖਦੇ ਆ Upper Tama। ਇੱਥੇ ਕਿ ਚੜ੍ਹਾਈ ਸਿੱਧੀ ਖੜ੍ਹਵੀਂ ਚੜ੍ਹਾਈ ਸੀਗੀ। ਇੱਥੋਂ ਵੇਖ ਕੇ ਐਂ ਲੱਗਦਾ ਜਿੱਦਾਂ ਲਦਾਖ ਵਾਲੇ ਪਹਾੜ ਹੁੰਦੇ ਆ, ਉਹਨਾਂ ਤੇ ਵੀ ਕੁਛ ਨਹੀਂ ਹੁੰਦਾ ਬਰਫ਼ ਕਰਕੇ, ਤੇ ਇੱਥੇ ਵੀ ਬਰਫ਼ ਪੈਂਦੀ ਰਹਿੰਦੀ ਜ਼ਿਆਦਾ ਟਾਈਮ, ਤੇ ਇੱਥੇ ਵੀ ਜ਼ਿਆਦਾ ਕੁਛ ਹੁੰਦਾ ਨਹੀਂ। ਇੱਧਰ ਮਾਊਂਟ ਰਪੇਹੂ, ਰਪੇਹੂ, ਰਫੇਹੂ ਕੀ ਕਹੀ ਜਾਂਦੇ, ਕੋਈ ਕੀ ਕਹੀ ਜਾਂਦਾ, ਕੋਈ ਵੱਖਰੇ ਵੱਖਰੇ ਨਾਂ ਲੋਕਾਂ। Lower Tama Lake, Upper Tama Lake. ਉਚਾਈ ਦਾ ਤਾਂ ਮੈਨੂੰ ਲੱਗਦਾ ਥੋੜਾ ਹੀ ਫਰਕ ਹੈ, ਇੱਧਰ ਆ ਲੋਅਰ ਆ ਤੇ ਇੱਧਰ ਅੱਪਰ ਆ। ਪਰ ਇਹ ਉੱਪਰ ਜਾ ਕੇ ਦਿਖਦੀ ਤਾਂ ਕਰਕੇ ਇਹਨੂੰ ਅੱਪਰ ਕਹਿੰਦੇ ਆ ਲੱਗਦਾ। ਇਹ ਥੱਲੇ ਵੇਖ ਸਕਦੇ ਆ ਲੋਅਰ, ਬਹੁਤ ਸੋਹਣਾ ਵਿਊ। ਆ ਇੱਥੋਂ ਦਾ ਵਿਊ ਹੈ, ਵਿਊ ਇੰਜੋਏ ਕਰੋ ਇੱਕ ਵਾਰੀ, ਬਹੁਤ ਜ਼ਿਆਦਾ ਸੋਹਣਾ। ਫੇਰ ਚੱਲਦੇ ਥੱਲੇ ਨੂੰ, ਪਾਉਂਦੇ ਚਾਲੇ। ਲੋਅਰ ਤਾਮਾ ਤੇ Upper Tama Lake, Mount Ngauruhoe 2,75,000 ਸਾਲ ਪਹਿਲਾਂ ਫਟਿਆ ਤੇ ਇਹ ਲੇਕਾਂ ਬਣੀਆਂ, Lower Tama, Upper Tama। ਉਹ ਸਾਹਮਣੇ ਪਰਲੇ ਪਾਸੇ ਡੈਜ਼ਰਟ ਰੋਡ ਆ, ਵਾਹਵਾ ਦੂਰ ਆ, ਕੈਮਰੇ ਪਤਾ ਨਹੀਂ ਦਿਖਦਾ ਹੋਣਾ ਕਿ ਨਹੀਂ। ਇਹ ਵਾਪਸ ਆਪਾਂ ਉਸੇ ਝਰਨੇ ਤੇ ਆ ਗਏ ਜਿੱਥੇ ਤਾਰਾਨਾਕੀ ਫਾਲਸ। ਸੂਰਜ ਛਿਪਣ ਵਾਲਾ, ਸ਼ਾਮਾਂ ਪੈ ਗਈਆਂ, 17 ਕਿਲੋਮੀਟਰ, ਘੰਟੇ ਦੀ ਵਾਟ ਹੋਰ। ਆ ਇੱਥੋਂ ਦਾ ਵਿਊ ਮਾਊਂਟ ਨਗਾਰੋਹੀ।
ਇੱਥੋਂ ਵੀ ਤੁਸੀਂ ਸਰਕਟ ਕਰਕੇ ਜਾ ਸਕਦੇ ਹੋ। ਆਪਾਂ ਚੱਲਦੇ ਇੱਧਰ। ਇਹ ਹੈ ਤਾਰਾਨਾਕੀ ਫਾਲਸ ਦਾ ਥੱਲੇ ਵਾਲੇ ਪਾਸੇ ਵਿਊ। ਅੱਗੇ ਚੱਲ ਕੇ ਵੇਖਦੇ ਆ, ਬਹੁਤ ਸੋਹਣਾ ਝਰਨਾ ਤਾਰਾਨਾਕੀ ਫਾਲਸ, ਬਹੁਤ ਫੇਮਸ। ਇਹ ਇੱਕ ਸਾਹਮਣੇ ਵਿਊ ਤਾਰਾਨਾਕੀ ਫਾਲਸ, ਬਹੁਤ ਸੋਹਣਾ, ਸ਼ਾਨਦਾਰ। ਸ਼ਾਮਾਂ ਪੈ ਗਈਆਂ। ਰਾਹ 'ਚ ਜਦੋਂ ਚੱਲਦੇ ਚੱਲਦੇ ਬਾਈ ਹੋਣੀ ਵੀ ਮਿਲੇ ਆਪਾਂ ਨੂੰ, ਦੋ ਪਰਿਵਾਰ ਸੀਗੇ। ਬਾਈ ਹੋਣੀ ਬਹੁਤ ਵਧੀਆ ਲੱਗਾ, ਨਾਲ ਨਿਆਣੇ ਬੱਚੇ ਸੀਗੇ, ਨਾਲ 6-7 ਜਣੇ ਸੀਗੇ ਸਾਰੇ, ਤੇ ਬਹੁਤ ਗੱਲਾਂ ਬਾਤਾਂ ਕੀਤੀਆਂ। ਸਾਰੇ ਰਾਹੀ ਵਾਪਸ ਤੁਰਦੇ ਆਏ, ਤਾਂ ਵੀਡੀਓ ਘੱਟ ਬਣਾਈ ਫਿਰ। ਤੇ ਹੁਣ ਬਾਈ ਹੋਣੀ ਉੱਥੇ ਇੰਜੋਏ ਕਰਦੇ ਫੈਮਿਲੀ ਨਾਲ, ਆਪਾਂ ਆ ਗਏ ਅੱਗੇ। ਤੇ ਬਹੁਤ ਵਧੀਆ ਲੱਗਾ, ਬਹੁਤ ਵੇਖ ਕੇ ਵਧੀਆ ਲੱਗਾ ਵੀ ਇੱਕ ਤਾਂ ਆਪਣੇ ਬੰਦੇ ਇੱਧਰਲੇ ਪਾਸੇ ਨੂੰ ਘੱਟ ਹੈ, ਤੇ ਉਹ ਵੀ ਪਰਿਵਾਰ ਨਾਲ। ਬਹੁਤ ਸੋਹਣੀ ਕੁਦਰਤ ਨੂੰ ਉਹਨਾਂ ਨੇ ਵੇਖਿਆ, ਬਹੁਤ ਸੋਹਣਾ ਲੱਗਾ ਉਹਨਾਂ ਨੂੰ ਵੀ। ਤੇ ਆਪਾਂ ਤੁਰੇ ਜਾਂਦੇ ਹੁਣ ਇੱਥੋਂ, ਥੋੜਾ ਜਿਹਾ ਟਾਈਮ ਰਹਿ ਗਿਆ। ਤੇ ਵਾਹਵਾ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ। ਉਹਨਾਂ ਨੂੰ ਕਿਹਾ, ਬਾਈ ਉਹਨਾਂ ਨੂੰ ਕਿਹਾ ਕਰੋ ਇੰਜੋਏ, ਤੇ ਆਪਾਂ ਚੱਲਦੇ ਹਾਂ ਕਾਰ ਪਾਰਕ ਤੇ ਡੇਰਾ ਲੱਭਦੇ ਹਾਂ ਰਾਤ ਨੂੰ ਰਹਿਣ ਦਾ, ਰਹਿਣ ਬਸੇਰਾ ਕਰੀਏ। ਇਹ ਜਿਹੜੀ ਤਾਰਾਨਾਕੀ ਫਾਲਸ ਤੱਕ ਜੇ ਤੁਸੀਂ ਵਾਕ ਕਰੋਗੇ, ਇਹਦਾ ਲੂਪ ਬਣਦੀ, ਪੂਰਾ ਸਰਕਲ ਬਣਦਾ ਵਾ। ਆਪਾਂ ਇਹ ਦੂਜੇ ਪਾਸੇ ਦੀ ਸੀ ਤੇ ਵਾਪਸ ਇੱਧਰ ਹੀ ਜਾਂਦੇ ਆ। ਦੋਵੇਂ ਪਾਸੇ ਬਹੁਤ ਸੋਹਣੇ ਆ, ਜਿੱਧਰੋਂ ਮਰਜ਼ੀ ਸ਼ੁਰੂ ਕਰ ਲਓ। ਦੋ ਕਾਰ ਪਾਰਕ ਆ, ਇੱਕ ਉਧਰਲੀ ਚੋਂ ਜਾਂਦਾ, ਇੱਕ ਇੱਧਰਲੀ ਚੋਂ, ਨੇੜੇ ਨੇੜੇ ਹੀ ਆ, ਤੇ ਜਿੱਧਰ ਦੀ ਮਰਜ਼ੀ ਸ਼ੁਰੂ ਕਰ ਲਓ, ਸਾਰੇ ਪਾਸੇ ਬਹੁਤ ਸੋਹਣਾ। Upper Tama, Lower Tama, Taranaki Fall Track ਤੇ ਤਾਰਾਨਾਕੀ, ਮਾਊਂਟ ਤਾਰਾਨਾਕੀ ਸਾਹਮਣੇ ਸ਼ਾਇਦ ਦਿਖਦਾ, ਨਹੀਂ ਦਿਖਦਾ, ਪਹਾੜਾਂ ਦੇ ਓਹਲੇ। ਇਹਦੇ ਵਿੱਚ ਨਾ ਇੱਕ ਹੋਰ ਬਹੁਤ ਸੋਹਣਾ ਟਰੈਕ ਹੈ, ਨਾਰਦਰਨ ਸਰਕਟ। ਉਹ ਇਹ ਜਿਹੜਾ ਮੇਨ ਮਾਊਂਟ ਰੁਪੇਹੂ, ਇਹਦੀ ਪਰਿਕਰਮਾ ਹੀ ਆ ਸਾਰੀ, ਮਤਲਬ ਗੋਲ ਚੱਕਰ, ਤੇ ਬਹੁਤ ਜ਼ਿਆਦਾ ਸੋਹਣਾ ਉਹ ਆ। ਸੋਹਣਾ ਤਾਂ ਬਾਅਦ ਚੋਂ ਦੱਸਦੇ, ਪਹਿਲਾਂ ਇੱਥੇ ਵਿਊ ਚੈੱਕ ਕਰੋ ਰਾਹ ਜਾਂਦੇ ਜਾਂਦੇ। ਥੱਲੇ ਫੇਰ ਇੱਕ ਝਰਨਾ ਬਣ ਜਾਂਦਾ, ਉਹੀ ਝਰਨਾ ਉੱਪਰ ਆਉਂਦਾ, ਇੱਧਰ ਬਣ ਜਾਂਦਾ ਛੋਟਾ ਜਿਹਾ, ਤੇ ਇੱਧਰੋਂ ਵਾਹਵਾ ਡੂੰਘਾ। ਸੂਰਜ ਢਲਣ ਲੱਗ ਗਿਆ ਤੇ ਟਰੈਕ ਤਾਂ ਛੋਟਾ ਹੀ ਆ, ਜਿਵੇਂ 5 ਤੋਂ 6 ਘੰਟੇ ਲਿਖੇ ਆ, 2 ਘੰਟੇ 'ਚ ਉੱਧਰ ਪਹੁੰਚ ਗਏ ਸੀਗੇ ਉੱਪਰ, ਤੇ 2 ਘੰਟੇ ਵਾਪਸ, 4 ਘੰਟਿਆਂ ਦਾ ਲਾ ਲਓ। ਪਰ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਕਰਦੇ, ਪਰਿਵਾਰ, ਨਿਆਣਿਆਂ ਨਾਲ, ਬੱਚਿਆਂ ਨਾਲ ਹੌਲੀ ਹੌਲੀ ਕਰਦੇ ਟਾਈਮ ਲੱਗ ਗਿਆ। ਤੇ ਚੱਲਦੇ ਆ ਅੱਗੇ। ਸੱਚ ਉਹ ਦੱਸਦੇ ਸੀ ਤੁਹਾਨੂੰ ਨਾਰਦਰਨ ਸਰਕਟ ਵਾਲਾ, ਉਹ ਨਾਰਦਰਨ ਸਰਕਟ ਇੱਥੋਂ ਸਾਰੇ ਪਹਾੜ ਦੀ ਪਰਿਕਰਮਾ 49, 49.5 ਕਿਲੋਮੀਟਰ ਦਾ, ਕੋਈ ਤਿੰਨਾਂ ਦਿਨਾਂ 'ਚ ਕਰਦਾ, ਕੋਈ ਦੋਵਾਂ 'ਚ, ਕੋਈ ਚਾਰਾਂ 'ਚ। ਉਹ ਵੀ ਲੋਕੀ ਹੁਣ ਬਹੁਤ ਮਿਲਦੇ ਪਏ ਆ ਟਾਈਮ ਜਾਂਦੇ, ਪਹਿਲਾਂ ਹੱਟ 'ਚ ਰਹਿੰਦੇ ਵਾਹੂ ਵਾਲੇ 'ਚ, ਫੇਰ ਅੱਗੇ ਜਾਂਦੇ ਆ। ਆਪਾਂ ਵੀ ਇੱਕ ਨਾ ਇੱਕ ਦਿਨ ਕਰਾਂਗੇ। ਉਹ ਵੀ ਆਪਣਾ ਇੱਕ ਸੁਪਨਾ ਲਾ ਲਓ ਜਾਂ ਇੱਕ ਜੋ ਮਰਜ਼ੀ ਲਾ ਲਓ, ਤੁਹਾਡੇ ਹਿਸਾਬ ਨਾਲ ਤੁਸੀਂ ਲਾਉਣਾ, ਜੋ ਮਰਜ਼ੀ ਲਾ ਲਓ ਮੇਰੇ ਵੀਰ। ਇਹ ਸਾਰੇ ਰਾਹ ਪਿੱਛੋਂ ਜਿਵੇਂ ਓਪਨ ਹੀ ਹੈ, ਕੋਈ ਝਾੜੀਆਂ ਜਾਂ ਬੁਸ਼ ਵਾਕ ਨਹੀਂ ਹੈਗੀ। ਇੱਥੋਂ ਕੁ ਜੋ ਜਾ ਕੇ ਬਸ ਸ਼ੁਰੂ ਸ਼ੁਰੂ ਹੀ ਥੋੜਾ ਜਿਹਾ ਹੁੰਦਾ ਦੋਵੇਂ ਪਾਸੇ, ਜਿੱਧਰੋਂ ਮਰਜ਼ੀ ਕਰ ਲਓ, ਤੇ ਬਾਕੀ ਸਾਰਾ ਓਪਨ ਹੀ ਹੈ, ਮਤਲਬ ਕੋਈ ਛਾਂ ਨਹੀਂ ਹੈਗੀ। ਇਹ ਕਰਕੇ ਧੁੱਪ ਵਾਲਾ ਪ੍ਰਬੰਧ ਪਹਿਲਾਂ ਕਰਕੇ ਆਇਓ ਮੇਰਾ ਵੀਰ, ਜਿਹੜਾ ਵੀ ਇੱਧਰ ਆਉਂਦਾ। ਸੋਹਣਾ ਬਹੁਤ ਜ਼ਿਆਦਾ ਟਰੈਕ, ਇਹ 'ਚ ਕੋਈ ਸ਼ੱਕ ਨਹੀਂ। ਹਾਂਜੀ, ਇਹ ਸੀ ਅੱਜ ਦੀ ਵੀਡੀਓ 'ਚ ਤੁਹਾਨੂੰ ਵਿਖਾਇਆ Upper Tama Lake ਤੇ Lower Tama Lake ਦਾ ਟਰੈਕ। 17.5 ਕਿਲੋਮੀਟਰ ਤਕਰੀਬਨ ਬਣ ਜਾਂਦਾ। ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਤੇ ਮੇਰਾ ਵੀਰ ਨਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਆਏ ਆ ਤਾਂ। ਤੇ ਅੱਗੇ ਤੁਹਾਨੂੰ ਬਹੁਤ ਸੋਹਣੇ ਸੋਹਣੇ ਵਿਊ ਲੈ ਕੇ ਆਵਾਂਗੇ ਤੇ ਨਿਊਜ਼ੀਲੈਂਡ ਬਹੁਤ ਸੋਹਣਾ ਵਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫਿਰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਅੱਜ ਦਾ ਜਿਹੜਾ ਆਪਣਾ ਟਿਕਾਣਾ ਉਹ ਇੱਥੇ ਹੈ। ਇਹ Kiwi camp site, National Park Kiwi camp site, ਇੱਥੇ ਰਾਤ ਰੁਕਾਂਗੇ ਤੇ ਕੱਲ ਨੂੰ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਕੱਲ ਦਾ ਪਲਾਨ ਤੁਹਾਨੂੰ ਕੱਲ ਨੂੰ ਦੱਸਦੇ ਹਾਂ।